ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫੱਤੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਅੱਜ ਵਿਸ਼ਵ ਸਿੱਖ ਕੌਂਸਲ ਮੀਰੀ ਪੀਰੀ ਗੁਰਮਤਿ ਪ੍ਰਚਾਰ ਜਥਾ ਸਲੀਣਾ, ਗੁਰਮਤਿ ਪ੍ਰਚਾਰ ਜਥਾ ਤਲਵੰਡੀ ਨਸੌਦਾ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇੱਕ ਬੱਚਿਆਂ ਦਾ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਕਰੀਬ ਗਿਆਰਾਂ ਪਿੰਡਾਂ ਦੇ ਬੱਚਿਆਂ ਨੇ, ਜਿਨ੍ਹਾਂ ਪਿੰਡਾਂ ਦੇ ਵਿੱਚ ਪਹਿਲੋਂ ਇਹਨਾਂ ਜਥਿਆਂ ਵੱਲੋਂ ਜਿਹੜਾ ਅ, ਕੋਈ ਅ, ਜਿਹੜੀ ਤਿਆਰੀਆਂ ਕਰਵਾਈਆਂ ਗਈਆਂ ਸੀਗੀਆਂ, ਗੁਰਮਤਿ ਪ੍ਰਚਾਰ ਕੀਤਾ ਗਿਆ ਸੀ ਜਾਂ ਬੱਚਿਆਂ ਦੇ ਪੇਪਰ ਲਏ ਗਏ ਸੀ ਜਾਂ ਬੱਚਿਆਂ ਨੂੰ ਜਿਹੜਾ ਗੁਰਮਤਿ ਦੀ ਵਿੱਦਿਆ ਜਿਹੜੀ ਉਹ ਗੁਰਮਤਿ ਦੀ ਸਿਖਲਾਈ ਦਿੱਤੀ ਗਈ। ਸੋ ਅੱਜ ਇੱਥੇ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ 'ਚ ਇਹਨਾਂ ਸਾਰੇ ਸਕੂਲਾਂ ਦੇ ਅ, ਸਾਰੇ ਪਿੰਡਾਂ ਦੇ ਬੱਚਿਆਂ ਦਾ ਅੱਜ ਇੱਕ ਥਾਂ ਤੇ ਅ, ਇਕੱਠ ਕਰਕੇ, ਬੱਚਿਆਂ ਨੂੰ ਬੱਸਾਂ ਰਾਹੀਂ ਲਿਆ ਕੇ ਜਾਂ ਇੱਥੇ ਸਾਰੇ ਪ੍ਰਬੰਧ ਕਰਕੇ ਕਰੀਬ ਤਿੰਨ ਚਾਰ ਘੰਟੇ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ। ਇੱਥੇ ਜਿਹੜਾ ਇੱਥੇ ਬੱਚਿਆਂ ਵੱਲੋਂ ਜਿਹੜੀ ਕਵੀਸ਼ਰੀ ਪੇਸ਼ ਕੀਤੀ ਗਈ, ਕਵਿਤਾਵਾਂ ਪੇਸ਼ ਕੀਤੀਆਂ ਗਈਆਂ ਔਰ ਨਾਲ ਬੱਚਿਆਂ ਦੀਆਂ ਜਿਹੜੀਆਂ ਗੁਰਮਤਿ ਖੇਡਾਂ ਕਰਵਾਈਆਂ ਗਈਆਂ ਤੇ ਅਖੀਰ ਦੇ ਵਿੱਚ ਜਿਹੜਾ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਜਿਹੜਾ ਗੱਤਕਾ ਵੀ ਖੇਡਿਆ ਗਿਆ। ਸੋ ਦੇਖਾਂਗੇ ਤਸਵੀਰਾਂ ਤੇ ਇੱਥੇ ਆਪਾਂ ਕਰਦੇ ਹਾਂ ਗੱਲਬਾਤ।
ਹਾਂਜੀ ਬਾਬਾ ਜੀ, ਅੱਜ ਦੇ ਪ੍ਰੋਗਰਾਮ ਬਾਰੇ, ਨੇਕ ਉਪਰਾਲੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰਾਲਾ ਤਾਂ ਵੇਖੋ ਜੀ, ਹੁਣ ਨੇਕ ਹੈ ਜਾਂ ਇਹਨੂੰ ਕਿਸ ਢੰਗ ਨਾਲ ਲੈਂਦੀ ਹੈ ਸੰਗਤ, ਫੈਸਲਾ ਕਰੂ ਹਨ। ਸਾਡੇ ਵੱਲੋਂ ਇੱਕ ਯਤਨ ਸੀਗਾ, ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਵੱਡੇ ਵੱਡੇ ਜੋੜ ਮੇਲਿਆਂ ਤੇ ਸੰਗਤ ਆਪਣੀ ਜਾਂਦੀ ਹੈ ਨਾ ਜੀ, ਤਾਂ ਤੁਹਾਡੇ ਵਰਗੇ ਭਰਾ ਪੱਤਰਕਾਰ ਜਦ ਉਹਨਾਂ ਨੂੰ ਪੁੱਛਦੇ ਆ ਵੀ ਫਤਿਹਗੜ੍ਹ ਸਾਹਿਬ ਆਏ ਹੋ, ਇੱਥੇ ਕੀ ਲੈਣ ਆਏ ਹੋ, ਜਾਂ ਚਮਕੌਰ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਤੇ, ਤਾਂ ਉਹਨਾਂ 'ਚ ਬਹੁਤਿਆਂ ਦੇ ਜਿਹੜੇ ਜਵਾਬ ਆ ਉਹ ਨਿਰਾਸ਼ਾਵਾਦੀ ਹੁੰਦੇ ਆ। ਤਾਂ ਅਸੀਂ ਇਹ ਮਹਿਸੂਸ ਕੀਤਾ ਕਿ ਗੁਰਦੁਆਰਾ ਸਾਹਿਬ ਸਾਡੇ ਜਿਹੜੇ ਆ ਨਾ ਜੀ, ਜਿਹੜੇ ਸਾਡੇ ਸਕੂਲ ਸੀ ਜਿਨ੍ਹਾਂ ਨੇ ਸਾਨੂੰ ਧਾਰਮਿਕ ਸਿੱਖਿਆ ਦੇਣੀ ਸੀ, ਉਹ ਬਹੁਤੇ ਉਹ ਨਹੀਂ ਕਰ ਰਹੇ ਜੋ ਉੱਥੇ ਹੋਣਾ ਚਾਹੀਦਾ। ਤਾਂ ਕੇਵਲ ਬੱਚਿਆਂ ਦਾ ਹੀ ਨਹੀਂ, ਅਸੀਂ ਮਹਿਸੂਸ ਕੀਤਾ ਕਿ ਸਾਡੇ ਤਾਂ ਸੱਠ ਸੱਤਰ ਅੱਸੀ ਸਾਲ ਵਾਲੇ ਵੀ ਉਹ ਬੰਦੇ ਹੈਗੇ ਆ ਜਿਨ੍ਹਾਂ ਨੂੰ ਦਸ ਗੁਰੂ ਸਾਹਿਬਾਂ ਦਾ ਨਾਮ ਹੀ ਜ਼ਬਾਨੀ ਯਾਦ ਨਹੀਂ।
ਜੀ।
ਤੇ ਜਦੋਂ ਕਿ ਪਤਿਤ ਪੁਣੇ ਦੀ ਗੱਲ ਚੱਲਦੀ ਆ, ਨਸ਼ਿਆਂ ਦੀ ਗੱਲ ਚੱਲਦੀ ਆ,
ਜੀ।
ਭਰੂਣ ਹੱਤਿਆ ਦੀ ਗੱਲ ਚੱਲਦੀ ਆ, ਸਮਾਜਿਕ ਬੁਰਾਈਆਂ ਦੀ ਗੱਲ ਚੱਲਦੀ ਆ, ਤਾਂ ਉਹਨੂੰ ਬੰਦਾ ਬੰਦਾ ਜਿਹੜਾ ਬਚ ਸਕਦਾ ਜੇ ਉਹਨੂੰ ਗਿਆਨ ਹੋਊਗਾ ਤਾਂ ਜੀ।
ਜੀ।
ਤਾਂ ਗਿਆਨ ਦੇ ਪੱਖ ਤੋਂ ਤਾਂ ਲੈਵਲ ਸਾਡਾ ਇੱਥੇ ਥੱਲੇ ਜਾ ਵੜਿਆ ਇੰਨਾ ਕਿ ਸਾਨੂੰ ਤਾਂ ਦਸ ਗੁਰੂ ਸਾਹਿਬਾਂ ਦਾ ਨਾਂ ਹੀ ਨਹੀਂ ਯਾਦ ਰਿਹਾ ਜੀ ਸੱਤ ਸੌ ਚੋਂ ਸੱਤਰ ਪਰਸੈਂਟ ਸਿੱਖਾਂ ਨੂੰ ਤਾਂ।
ਜੀ।
ਤਾਂ ਅਸੀਂ ਇੱਕ ਸੋਚਿਆ ਬਹੁਤ ਵਾਰੀ ਮੀਟਿੰਗਾਂ ਮੂਟਿੰਗਾਂ ਕਰਨ ਤੋਂ ਬਾਅਦ ਕਿ ਆਪਾਂ ਜ਼ਮੀਨੀ ਪੱਧਰ ਤੇ ਤੁਰੀਏ।
ਜੀ।
ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿੰਨਾ ਕੁ ਆਪਾਂ ਸਮਝਾ ਸਕਦੇ ਹਾਂ, ਸਮਝਾ ਤਾਂ ਆਪਾਂ ਉਨਾ ਹੀ ਸਕਾਂਗੇ ਜਿੰਨੀ ਕੁ ਆਪਣੇ ਕੋਲੇ ਸਮਝ ਹੈ ਜੀ, ਹੈ ਨਾ। ਤੋ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਅਸੀਂ ਬਹੁਤ ਸਮਝਾ ਲਿਆ ਜਾਂ ਸਮਝਾ ਸਕਾਂਗੇ, ਇਹ ਤਾਂ ਗੁਰੂ ਸਾਹਿਬ ਜਾਣਦੇ ਆ। ਤੋ ਯਤਨ ਜ਼ਰੂਰ ਆਰੰਭ ਕੀਤੇ ਆ ਕਿ ਸਾਡਾ ਆਉਣ ਵਾਲਾ ਕੱਲ੍ਹ ਹੀ ਘੱਟੋ ਘੱਟ ਰੌਸ਼ਨ ਹੋਵੇ।
ਜੀ।
ਤਾਂ ਜਿਨ੍ਹਾਂ ਨੇ ਜਿਵੇਂ ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਹੁੰਦਾ ਨਾ, ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਤੋ ਅਸੀਂ ਸਾਰੇ ਸਿੰਘ ਇਹ ਵੀ ਸੋਚਦੇ ਹਾਂ ਕਿ ਅੱਜ ਦੇ ਬੱਚੇ ਕੱਲ੍ਹ ਦੇ ਵਾਰਸ ਵੀ ਆ।
ਜੀ। ਜੀ।
ਤੋ ਵਾਰਸ, ਵਿਰਸਾ ਤੇ ਵਿਰਾਸਤ, ਇਹ ਸ਼ਬਦ ਤਾਣੇ ਪੇਟੇ ਵਾਂਗੂ ਓਤ ਪੋਤ ਆ।
ਜੀ।
ਇੱਕ ਵਾਰਸ ਆਪਣੇ ਵਿਰਸੇ ਤੋਂ ਜਾਣੂ ਹੀ ਨਹੀਂ ਤਾਂ ਵਿਰਾਸਤ ਦੀ ਰਾਖੀ ਕੀ ਕਰੂਗਾ? ਇਸ ਲਈ ਇੱਕ ਯਤਨ ਹੈ ਜੀ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸ਼ਬਦ ਵਰਤਣੇ ਪੈਂਦੇ ਆ, ਕੁਝ ਸਿਖਾ ਸਕੀਏ। ਸਾਨੂੰ ਤਾਂ ਕਈ ਵਾਰੀ ਲੱਗਦਾ ਵੀ ਅਸੀਂ ਸਿੱਖ ਰਹੇ ਇਹਨਾਂ ਤੋਂ ਸਗੋਂ।
ਜੀ।
ਬੱਚਿਆਂ ਦੇ ਕਈ ਵਾਰ ਨਾ ਜੀ ਕਲਾਸਾਂ 'ਚ, ਗੁਰਮਤਿ ਕਲਾਸ 'ਚ ਇਹੋ ਜਿਹੇ ਸਵਾਲ ਹੁੰਦੇ ਆ ਵੀ ਉਹਨਾਂ ਤੋਂ ਐਂ ਲੱਗਦਾ ਸਿੱਖ ਰਹੇ ਆ।
ਜੀ ਜੀ। ਜੀ।
ਤਾਂ ਸ਼ਾਇਦ ਫਿਰ ਕਦੇ ਐਂ ਵੀ ਲੱਗਦਾ ਵੀ ਗੁਰੂ ਸਾਹਿਬ ਨੇ ਸਾਨੂੰ ਸਿੱਖ ਸ਼ਾਇਦ ਕਿਹਾ ਵੀ ਤਾਂ ਹੀ ਹੈ ਕਿ ਅਸੀਂ ਸਾਰੇ ਸਿੱਖਦੇ ਹੀ ਰਹੀਏ ਇੱਕ ਦੂਜੇ ਤੋਂ, ਬੱਚੇ ਸਾਥੋਂ ਸਿੱਖੀ ਜਾਣ, ਅਸੀਂ ਬੱਚਿਆਂ ਤੋਂ ਸਿੱਖੀ ਚੱਲੀਏ, ਜਿੱਥੇ ਵੀ ਕੋਈ ਸਿੱਖਣ ਵਾਲੀ ਗੱਲ ਸਿੱਖਦੇ ਰਹੀਏ।
ਜੀ ਜੀ। ਜੀ ਬਿਲਕੁਲ। ਜੀ।
ਤੇ ਇਸ ਇੱਛਾ ਨੂੰ ਲੈ ਕੇ ਅਸੀਂ ਇਹ ਕਾਰਜ ਸ਼ੁਰੂ ਕੀਤੇ ਸੀ ਵੱਖ-ਵੱਖ ਪਿੰਡਾਂ 'ਚ। ਪਹਿਲਾਂ ਅਸੀਂ ਪ੍ਰੋਗਰਾਮ ਕੀਤਾ ਸੀ ਢੀਮਾਂ ਵਾਲੀ ਕੋਟਕਪੂਰਾ ਬਲਾਕ 'ਚ, ਲਗਭਗ ਚੌਦਾਂ ਪਿੰਡਾਂ ਦੇ ਬੱਚੇ ਸੀ ਜੀ।
ਜੀ। ਜੀ।
ਇੱਥੇ ਅਸੀਂ ਫਿਰ ਦਸ ਕੁ ਪਿੰਡ ਚੁਣੇ।
ਜੀ।
ਬਹੁਤੇ ਸਾਡੇ ਕੋਲੇ ਉਹ ਸੀ ਜਿਹੜੇ ਦਰਿਆ ਦੇ ਅੰਦਰਲੇ ਖੇਤਰ 'ਚ ਪੈਂਦੇ ਆ, ਮੰਡ ਏਰੀਏ 'ਚੋਂ।
ਜੀ, ਮੰਡ ਏਰੀਏ। ਜੀ।
ਤੋਂ ਬੜਾ ਸੰਗਤ ਨੇ ਪਿਆਰ ਦਿੱਤਾ। ਬੇਸ਼ੱਕ ਮੰਡ ਏਰੀਏ 'ਚ ਕੰਮ ਦੀ ਰੁੱਸ ਜੀ, ਮਿਰਚਾਂ ਦੀ ਤੁੜਵਾਈ, ਮੱਕੀ ਦੀ ਸਾਂਭ ਸੰਭਾਲ, ਪਨੀਰੀਆਂ ਦੀ ਬੀਜ ਬਿਜਾਈ, ਪਰ ਫਿਰ ਵੀ ਗੁਰਦੁਆਰਾ ਸਾਹਿਬਾਂ ਦੇ ਸੇਵਾਦਾਰਾਂ ਨੇ, ਪ੍ਰਬੰਧਕਾਂ ਨੇ ਤੇ ਖਾਸ ਕਰਕੇ ਇਹ ਫਤਿਹਵਾਲਾ ਜਿਹੜਾ ਮੈਮੋਰੀਅਲ ਸੈਕੰਡਰੀ ਸਕੂਲ ਆ, ਇੱਥੋਂ ਦੇ ਤਾਂ ਸਾਰੇ ਸਟਾਫ ਨੇ ਜੀ ਸ਼ੁਰੂ ਤੋਂ ਲੈ ਕੇ ਸਾਡਾ ਪੇਪਰ ਤਿਆਰ ਕਰਨ 'ਚ, ਬੱਚਿਆਂ ਦੇ ਪਿੰਡ ਪਿੰਡ ਜਾ ਕੇ ਪੇਪਰ ਲੈਣ 'ਚ, ਰਿਜ਼ਲਟ ਤਿਆਰ ਕਰਨ 'ਚ, ਤੋਂ ਅੱਜ ਦੀ ਜਿਹੜੀ ਹੈ ਇਨਾਮ ਵੰਡ ਸਮਾਗਮ ਦੀ ਜਿਹੜੀ ਹੈ ਸਾਰੀ ਸੇਵਾ ਬੜੀ ਤਨਦੇਹੀ ਨਾਲ ਨਿਭਾਈ ਇਹਨਾਂ ਨੇ।
ਜੀ। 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 ਜੀ, ਬੱਚਿਆਂ 'ਚ ਉਤਸ਼ਾਹ ਸੀ?
ਬੱਚਿਆਂ 'ਚ ਬੜੀ ਖੁਸ਼ੀ ਸੀ ਤੇ ਸਾਨੂੰ ਇਸ ਗੱਲ ਤੋਂ ਵੀ ਖੁਸ਼ੀ ਹੋਈ ਕਿ ਬਹੁਤ ਪਿੰਡਾਂ ਦੇ ਬੱਚੇ ਜਿਨ੍ਹਾਂ ਨੇ ਨਾ ਜੀ ਸਾਨੂੰ ਜਾਣ ਲੱਗਿਆ ਹੁਣ ਕਹਿ ਕੇ ਗਏ ਵੀ ਸਾਡੇ ਪਿੰਡ ਫੇਰ ਆਇਓ, ਕਦੋਂ ਆਓਗੇ, ਕਈ ਪੁੱਛ ਕੇ ਗਏ ਹਨ।
ਜੀ। ਜੀ। ਜੀ।
ਤਾਂ ਸਾਨੂੰ ਇਸ ਗੱਲ ਤੋਂ ਸੰਤੁਸ਼ਟੀ ਹੋਈ ਕਿ ਸਾਡੀ ਜਿਹੜੀ ਆ ਉਹ ਘਾਲ ਥਾਂ ਪਈ ਹੈ, ਬੱਚਿਆਂ ਨੇ ਵੀ ਸਾਡੀ ਇਹ ਸੇਵਾ ਨੂੰ ਪ੍ਰਵਾਨ ਕੀਤਾ ਤੇ ਖੁਸ਼ੀ ਇਸ ਗੱਲ ਦੀ।
ਜੀ। ਜੀ।
ਅੱਗੇ ਕਾਮਨਾ ਹੀ ਆ ਗੁਰੂ ਸਾਹਿਬ ਅੱਗੇ ਕਿ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ, ਪਿਆਰ ਦਿੰਦੀਆਂ ਰਹਿਣ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ ਤੇ ਇਹ ਸੇਵਾ ਜਿਹੜੀ ਹੈ ਚੱਲਦੀ ਰਹੇ।
ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਬਾਬਾ ਜੀ, ਸਕੂਲ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬੜੀ ਮਹਾਨ ਕਿਰਪਾ ਕੀਤੀ ਹੈ ਕਿ ਸਾਡੇ ਕੋਲੋਂ ਇਹ ਸੇਵਾ ਲਈ ਹੈ।
ਕੁਝ ਦਿਨ ਪਹਿਲਾਂ ਇਸ ਇਲਾਕੇ ਵਿੱਚ ਵਿਸ਼ਵ ਸਿੱਖ ਕੌਂਸਲ ਅਤੇ ਗੁਰਮਤਿ ਪ੍ਰਚਾਰ ਜਥਾ ਸਿੰਘਾਂ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਸੀ, ਜਿਹਦੇ ਵਿੱਚ ਅਸੀਂ ਦਸਾਂ ਪਿੰਡਾਂ ਨੂੰ ਚੁਣਿਆ ਸੀਗਾ। ਦਸਾਂ ਪਿੰਡਾਂ ਵਿੱਚ ਇੱਕ ਪਿੰਡ 'ਚ ਤਿੰਨ ਦਿਨ ਸਮਾਗਮ ਕੀਤੇ ਗਏ। ਪਹਿਲੇ ਦਿਨ ਫਿਲਮ ਵਿਖਾਈ ਗਈ, ਦੂਜੇ ਦੇ ਦੋ ਦਿਨ ਗੁਰਮਤਿ ਦੀਆਂ ਕਲਾਸਾਂ ਲਈਆਂ ਗਈਆਂ ਅਤੇ ਨਾਲ ਰਾਤ ਨੂੰ ਕਥਾ ਕੀਤੀ ਗਈ। ਔਰ ਅੱਜ ਦਸਾਂ ਦਿਨਾਂ ਦੇ ਬੱਚੇ ਇਕੱਠੇ ਕਰਕੇ, ਦਸਾਂ ਪਿੰਡਾਂ ਦੇ ਬੱਚੇ ਇਕੱਠੇ ਕਰਕੇ ਇੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਗੁਰਮਤਿ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਹੋਣ ਦੇ ਤੇ ਸਿੱਖਿਆ ਦਿੱਤੀ ਗਈ ਗੁਰਮਤਿ ਦੀ। ਕੁਛ ਸਿੱਖ ਇਤਿਹਾਸ ਬਾਰੇ ਸਿਲੇਬਸ ਵੰਡਿਆ ਗਿਆ, ਬੱਚਿਆਂ ਦੇ ਪੇਪਰ ਲਏ ਗਏ ਔਰ ਉਸ ਤੋਂ ਬਾਅਦ ਉਹਨਾਂ ਦੀ ਪ੍ਰੀਖਿਆ ਲਈ ਗਈ। ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇੱਥੇ ਕਵੀਸ਼ਰੀ ਮੁਕਾਬਲੇ, ਨਾਲ ਨਾਲ ਭਾਸ਼ਣ ਮੁਕਾਬਲੇ, ਨਾਲ ਗੱਤਕੇ ਦੇ ਜੌਹਰ ਵਿਖਾਏ ਗਏ। ਔਰ ਇਹ ਮੈਂ ਗੱਲ ਕਹਿਣਾ ਚਾਹੁੰਦਾ ਹੈ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ ਆਪਣੇ ਆਪ ਨੂੰ ਫਰਜ਼ ਨੂੰ ਪਛਾਣਦੇ ਹੋਏ ਆਪਾਂ ਪੂਰੇ ਪੰਜਾਬ ਦੇ ਵਿੱਚ ਹੀ ਪਿੰਡਾਂ ਪਿੰਡਾਂ ਜਾ ਕੇ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲਾਈਏ ਔਰ ਗੁਰਮਤਿ ਵਿਚਾਰਾਂ ਕਰਕੇ ਆਪਾਂ ਗੁਰਮਤਿ ਦਾ ਪ੍ਰਚਾਰ ਕਰੀਏ, ਕਿਉਂਕਿ ਸਭ ਤੋਂ ਵੱਡਾ ਪੁੰਨ ਹੈ ਕਿਸੇ ਨੂੰ ਗੁਰੂ ਨਾਲ ਜੋੜ ਦੇਣਾ, ਸਭ ਤੋਂ ਵੱਡਾ ਪਾਪ ਹੈ ਕਿਸੇ ਨੂੰ ਗੁਰੂ ਨਾਲੋਂ ਤੋੜ ਦੇਣਾ। ਔਰ ਇਹ ਉਪਰਾਲੇ ਹੋ ਹੋ ਰਹੇ ਨੇ, ਅਸੀਂ ਆਸ ਕਰਦੇ ਹਾਂ ਅੱਗੇ ਵਾਸਤੇ ਵੀ ਇਸ ਤਰ੍ਹਾਂ ਗੁਰੂ ਕਿਰਪਾ ਕਰੇ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਦੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅ, ਬਾਬਾ ਬਲਕਾਰ ਸਿੰਘ ਜੀ, ਅ, ਯੁਵਕ ਸੇਵਾਵਾਂ ਕਲੱਬ ਮੱਲਾਂ ਵਾਲਾ ਔਰ ਗੁਰਮਤਿ ਪ੍ਰਚਾਰ ਜਥਾ ਮੱਲਾਂ ਵਾਲਾ, ਇਹਨਾਂ ਵੱਲੋਂ ਵਿਸ਼ਵ ਸਿੱਖ ਕੌਂਸਲ ਦੇ ਸਹਿਯੋਗ ਨਾਲ ਅ, ਔਰ ਮੀਰੀ ਪੀਰੀ ਜਿਹੜੀ ਸੰਸਥਾ ਆ ਸਲੀਣਾ ਸਾਹਿਬ, ਉਹਨਾਂ ਸਾਰਿਆਂ ਦੇ ਸਾਂਝੇ ਉਦਮਾਂ ਦੇ ਸਦਕਾ ਪਿਛਲੇ ਬਹੁਤ ਸਾਰੇ ਦਿਨਾਂ ਦੇ ਵਿੱਚ ਇਹਨਾਂ ਨੇ ਅ, ਰਲ ਮਿਲ ਕੇ ਵੱਖਰੇ ਵੱਖਰੇ ਥਾਵਾਂ ਤੇ ਜਾ ਕੇ, ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਵਾ ਉਹ ਪ੍ਰਚਾਰ ਕੀਤਾ। ਗੁਰਮਤ ਅ, ਨਾਲ ਸੰਬੰਧਿਤ ਧਾਰਮਿਕ ਪ੍ਰੀਖਿਆਵਾਂ ਨੇ ਜਿਹੜੀਆਂ ਉਹ ਇਹਨਾਂ ਨੇ ਆਰਗੇਨਾਈਜ਼ ਕੀਤੀਆਂ ਔਰ ਇਹਨਾਂ ਧਾਰਮਿਕ ਪ੍ਰੀਖਿਆਵਾਂ ਦਾ ਨਤੀਜਾ ਵਾ ਜਿਹੜਾ ਉਹ ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਵਿੱਚ ਜਿਹੜਾ ਵਾ ਉਹ ਐਲਾਨਿਆ ਗਿਆ। ਇਸ ਦੇ ਨਾਲ ਹੀ ਅ, ਇਸ ਪੂਰੇ ਦੇ ਪੂਰੇ ਸਮਾਗਮ ਦੀ ਆਰੰਭਤਾ ਜਿਹੜੀ ਉਹ ਬੱਚਿਆਂ ਵੱਲੋਂ ਸ਼ਬਦ ਗਾਇਨ ਦੇ ਨਾਲ ਅ, ਕੀਤੀ ਗਈ। ਉਸ ਤੋਂ ਬਾਅਦ ਆਏ ਹੋਏ ਜਿੰਨੇ ਵੀ ਪਤਵੰਤੀਆਂ ਧਾਰਮਿਕ ਸ਼ਖਸੀਅਤਾਂ ਸੀ, ਉਹਨਾਂ ਨੂੰ ਬਾਬਾ ਜੀ ਹੁਣਾਂ ਵੱਲੋਂ, ਬਾਬਾ ਬਲਕਾਰ ਸਿੰਘ ਜੀ ਹੁਣਾਂ ਵੱਲੋਂ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਨਾਲ ਹੀ ਅ, ਜਿਹੜੇ ਧਾਰਮਿਕ ਪ੍ਰੀਖਿਆ ਸੀ ਔਰ ਉਸ ਤੋਂ ਇਲਾਵਾ ਜੋ ਅੱਜ ਕੁਝ ਮਨੋਰੰਜਕ ਖੇਡਾਂ ਨੇ ਜਿਹੜੀਆਂ ਬੱਚਿਆਂ ਦੀਆਂ ਉਹ ਕਰਵਾਈਆਂ ਗਈਆਂ। ਉਹਨਾਂ ਦੇ ਵਿੱਚ ਵੀ ਅਵਲ ਰਹਿਣ ਵਾਲੇ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਨੂੰ ਅੱਜ ਇਨਾਮ ਤਕਸੀਮ ਕੀਤੇ ਗਏ। ਇਸ ਤੋਂ ਇਲਾਵਾ ਸਕੂਲ ਦੀ team, Baba Sham Singh memorial senior secondary school ਦੀ ਜਿਹੜੀ ਗੱਤਕਾ ਟੀਮ ਹੈ, ਉਸ ਟੀਮ ਨੇ ਵੀ ਅੰਤ ਦੇ ਵਿੱਚ ਜਿਹੜਾ ਵਾ ਉਹ ਬਹੁਤ ਵਧੀਆ ਗੱਤਕੇ ਦੀ ਪੇਸ਼ਕਾਰੀ ਹੈ ਜਿਹੜੀ ਉਹ ਕੀਤੀ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਆ ਜਿਹੜੇ ਸਮੇਂ-ਸਮੇਂ ਤੇ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਬੱਚੇ ਆਪਣੇ ਸਿੱਖ ਵਿਰਸੇ ਨਾਲ, ਸਿੱਖ ਫੁਲਵਾੜੀ ਨਾਲ, ਸਿੱਖ ਸਿਧਾਂਤਾਂ ਦੇ ਨਾਲ ਜੁੜੇ ਰਹਿ ਸਕਣ। ਧੰਨਵਾਦ ਜੀ।
ਸੋ ਇਹ ਸਨ ਤਸਵੀਰਾਂ ਪਿੰਡ ਫੱਤੇਵਾਲੇ ਤੋਂ, ਬਾਬਾ ਸ਼ਾਮ ਸਿੰਘ memorial senior secondary school ਫੱਤੇਵਾਲੇ ਤੋਂ। ਤੇ ਇੱਥੇ ਅੱਜ ਵੱਡਾ ਇੱਕ ਪ੍ਰੋਗਰਾਮ ਹੋਇਆ, ਬੱਚਿਆਂ ਦਾ ਜਿਹੜਾ ਵੱਡਾ ਇਕੱਠ ਹੋਇਆ, ਬੱਚਿਆਂ ਦਾ ਗੁਰਮਤਿ ਸਿਖਲਾਈ ਕੈਂਪ ਜਿਹੜਾ ਇੱਥੇ ਆਰਗੇਨਾਈਜ਼ ਪ੍ਰਬੰਧ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok ਜਾਂ ਜਿਹੜੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਹੀ ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।